ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਦਰਸ਼ਕੋ, ਅੱਜ ਆਪਾਂ ਨਾ ਪਿੰਡ ਚਿੱਠੀਪੁਰਾ, ਚਿੱਠੀ ਸਿੰਘਪੁਰਾ, ਜਿੱਥੇ ਆਪਾਂ ਅਨੰਤਨਾਗ ਜ਼ਿਲ੍ਹਾ ਜਿਹੜਾ ਡਿਸਟ੍ਰਿਕਟ ਹੈ, ਤੇ ਉੱਥੇ ਆਪਾਂ ਕਸ਼ਮੀਰ ਦੇ ਵਿੱਚ ਆਏ ਸੀ ਤੇ ਇੱਥੇ ਜਦੋਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਦਾਰੇ ਕੀਤੇ ਤਾਂ ਪਤਾ ਲੱਗਾ ਕਿ 35 ਸਿੰਘ ਜਿਹੜੇ ਸੀਗੇ ਇੱਥੇ ਸ਼ਹੀਦ ਹੋਏ, ਜਿਨ੍ਹਾਂ ਨੂੰ ਘਰਾਂ ਦੇ ਵਿੱਚੋਂ ਕੱਢ ਕੇ 2000 ਦੇ ਵਿੱਚ ਜਦੋਂ ਇੱਥੇ ਕੋਈ ਫੌਜੀ ਦਸਤੇ, ਜਿਸ ਤਰ੍ਹਾਂ ਕਿ ਫੌਜ ਦੀ ਵਰਦੀ ਦੇ ਵਿੱਚ ਕੋਈ ਆਏ, ਉਹਨਾਂ ਨੇ ਘਰਾਂ ਦੇ ਵਿੱਚੋਂ ਕੱਢ ਕੇ ਉਹਨਾਂ ਨੇ ਕਿਹਾ ਕਿ ਤੁਹਾਡੀ ਪਹਿਚਾਣ ਵਾਸਤੇ ਤੁਹਾਨੂੰ ਬੁਲਾਇਆ।
ਚਿੱਠੀ ਸਿੰਘਪੁਰਾ।
ਗੁਰਦੁਆਰਾ ਸਾਹਿਬ ਦੇ ਕੋਲੇ ਲਿਜਾ ਕੇ ਉਹਨਾਂ ਨੇ ਕੋਈ ਬੱਚਾ ਨਹੀਂ ਵੇਖਿਆ। ਇੱਕ ਨੌਜਵਾਨ 18 ਸਾਲ ਦੀ ਉਮਰ ਦੇ ਵਿੱਚ ਜਿਹੜੀ ਉਹ ਅਵਸਥਾ ਸੀਗੀ, ਹੋਰ ਵੀ ਕਈ ਗੁਰਮੁਖ ਪਿਆਰਿਆਂ ਨੂੰ ਉੱਥੇ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ। ਤਾਂ ਉਹਨਾਂ ਦੇ ਵਿੱਚੋਂ ਭਾਈ ਨਾਨਕ ਸਿੰਘ ਜੀ ਸਾਡੇ ਨਾਲ ਨੇ, ਜਿਨ੍ਹਾਂ ਤੇ ਗੁਰੂ ਦੀ ਕਿਰਪਾ ਹੋਈ, ਉਹ ਨਾਲ ਸੀਗੇ। ਉਹਨਾਂ ਨੇ ਆਪਣੇ ਪਿੰਡੇ ਤੇ ਹੰਢਾਇਆ, ਉਹਨਾਂ ਦੇ ਗੋਲੀ ਲੱਗੀ ਇੱਥੇ ਪੱਟ ਤੇ। ਗੁਰੂ ਦੀ ਕੁਦਰਤ ਐਸੀ ਹੋਈ ਕਿ ਇਹ ਬਚ ਗਏ ਗੋਲੀ ਦੇ ਵਿੱਚੋਂ ਤੇ ਸਾਡੇ ਨਾਲ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਪਰਿਵਾਰ ਆ, ਇੱਥੇ 500 ਘਰ ਆ ਜਿਹੜੇ ਸਿੱਖਾਂ ਦਾ ਹੀ, ਇੱਥੇ ਗੁਰੂ ਸਾਹਿਬ ਜੀ ਦੀ ਕਿਰਪਾ ਹੈ, ਤਿੰਨ ਗੁਰੂ ਘਰ ਆ ਇੱਥੇ। ਬੜਾ ਵੱਡਾ ਨਰਸੰਹਾਰ ਹੋਇਆ ਜੀ ਖਾਲਸਾ ਜੀ। ਤੇ ਉਸ ਵਕਤ ਤੁਸੀਂ ਕਿਸ ਤਰ੍ਹਾਂ ਦਾ ਮਾਹੌਲ ਸੀ ਤੇ ਇੱਥੇ ਕੀ ਹੋਇਆ ਸੀ? ਜਦੋਂ ਇਸ ਘਰ ਦੇ ਵਿੱਚੋਂ ਜਦੋਂ ਤੁਹਾਨੂੰ ਬੁਲਾਵਾ ਆਇਆ, ਕੀ ਹੋਇਆ ਸੀ ਉਸ ਸਮੇਂ ਦਾ, ਸਾਨੂੰ ਦ੍ਰਿਸ਼ ਜ਼ਰੂਰ ਦੱਸੋ ਜੀ।
ਦੇਖੋ ਜੀ, ਇਹ ਸੀ ਸਮਾਂ 20 ਮਾਰਚ 2000 ਦਾ।
ਜੀ।
ਤੇ ਜਦੋਂ ਸਮਾਂ ਮਤਲਬ ਸਾਡਾ ਇੱਥੇ ਠੀਕ ਠਾਕ ਚੱਲ ਰਹੇ ਸਾਂ ਅਸੀਂ, ਮਿਲੀਟੈਂਸੀ ਵੀ ਸੀ ਬੇਸ਼ੱਕ, ਜੀ, ਕਸ਼ਮੀਰ ਦੇ ਵਿੱਚ।
ਜੀ।
ਲੇਕਿਨ ਸਰਦਾਰ ਲੋਕ ਜਿਹੜੇ ਸਨ ਠੀਕ ਠਾਕ ਹੀ ਸਨ।
ਜੀ।
ਆਂਦੇ ਜਾਂਦੇ, ਬਾਹਰ ਨਿਕਲਦੇ, ਨੌਕਰੀਆਂ ਕਰਦੇ, ਸਭ ਕੁਝ, ਖੇਤੀਬਾੜੀ ਦਾ ਕੰਮ ਕਰਦੇ, ਜੀ, ਕਾਰੋਬਾਰ ਚੱਲਦਾ ਸੀ।
ਜੀ।
ਕੋਈ ਸਾਨੂੰ ਮਹਿਸੂਸ ਨਹੀਂ ਹੁੰਦਾ ਸੀ ਓਨਾ। ਜੀ। ਤੇ ਨਾ ਸਾਨੂੰ ਕੋਈ ਕੁਝ ਕਹਿੰਦਾ ਸੀ।
ਕਹਿੰਦਾ ਸੀ, ਠੀਕ।
ਤੇ ਉਹ 20 ਮਾਰਚ ਦੀ ਦਿਨ ਸੀ, ਹੋਲੀ ਸੀ, ਉਹਦਾ ਹੋਲੀ ਵਾਲਾ ਦਿਨ ਸੀ।
ਜੀ।
ਸਿੰਘ ਤੇ ਘੱਟ ਹੀ ਹੋਲੀ ਮਨਾਉਂਦੇ, ਇੱਧਰ ਨਹੀਂ ਮਨਾਉਂਦੇ ਸਿੰਘ ਹੋਲੀ ਸਾਡੇ ਕਸ਼ਮੀਰ ਦੇ ਵਿੱਚ।
ਜੀ।
ਤੇ ਉਹ ਕੀ ਹੋਇਆ ਕਿ 7:45 ਦਾ ਟਾਈਮ ਸੀ ਸ਼ਾਮ ਦਾ।
ਜੀ।
ਮੈਂ ਗੁਰੂ ਘਰ ਵਿੱਚ ਸਾਂ ਉੱਥੇ ਹੀ।
ਜੀ।
ਸੰਧਿਆ ਦੇ ਟਾਈਮ 'ਤੇ ਗੁਰਦੁਆਰਾ ਸਾਹਿਬ ਗਏ ਸਾਂ ਅਸੀਂ। ਤੇ ਅਸੀਂ ਕੁਝ ਬੰਦੇ ਗੁਰਦੁਆਰੇ ਨਿਕਲੇ ਸਾਂ ਬਾਹਰ ਤੇ ਬਾਹਰ ਦੇਖਿਆ ਕਿ ਕੁਝ ਫੌਜੀ ਵਰਦੀ ਵਿੱਚ ਲੋਕ ਫੌਜੀ ਵਰਦੀ ਵਿੱਚ ਖੜ੍ਹੇ ਸਨ ਤੇ ਉਹਨਾਂ ਨੇ ਸਾਨੂੰ ਖੜ੍ਹਾ ਉੱਥੇ ਬੁਲਾ, ਖੜ੍ਹਾ ਉੱਥੇ ਠਹਿਰਾ ਦਿੱਤਾ।
ਘਰ ਤੋਂ ਬੁਲਾਇਆ ਇੱਥੋਂ?
ਨਹੀਂ, ਉੱਥੋਂ ਗੁਰਦੁਆਰੇ ਚੋਂ ਨਿਕਲੇ ਸਾਂ ਅਸੀਂ ਕੁਝ ਬੰਦੇ।
ਜੀ, ਕੁਝ ਬੰਦੇ ਤੁਸੀਂ ਗੁਰਦੁਆਰਾ ਸਾਹਿਬ ਸੀ?
ਗੁਰਦੁਆਰਾ ਸਾਹਿਬ ਸਨ ਨਾ, ਸੰਧਿਆ ਦਾ ਟਾਈਮ ਸੀ।
ਜੀ।
ਤੇ ਉਹ ਫਿਰ ਉਹਨਾਂ ਨੇ ਬੁਲਾਇਆ, ਬੁਲਾ ਕੇ ਸਾਨੂੰ ਉੱਥੇ ਰੋਕ ਛੱਡਿਆ।
ਜੀ।
ਡਿਓਢੀ ਕੋਲ ਹੀ।
ਜੀ।
ਤੇ ਕਹਿਣ ਲੱਗੇ, "आपके साथ कोई बात करनी है हमने।"
ਜੀ।
आप ਥੋੜਾ